Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਤੁਹਾਡੀ ਪੇਸ਼ੇ ਨਜ਼ਰ ਹੈ ਵੱਧਦੀ ਹੋਈ ਹੀਟ, ਵੱਧਦੀ ਹੋਈ ਗਰਮੀ, ਇਹਨਾਂ ਗਰਮ ਲਹਿਰਾਂ ਦੇ ਮੁਤਲਕ ਡਾਕਟਰ ਗੁਰਿੰਦਰ ਕੌਰ, ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਜੀਓਗ੍ਰਾਫੀ ਵਿਭਾਗ ਦੇ ਸਾਬਕਾ ਪ੍ਰੋਫੈਸਰ ਨੇ ਅਤੇ ਵਾਤਾਵਰਨ ਦੇ ਮੁਤਲਕ ਉਹ ਹਮੇਸ਼ਾ ਆਪਣੀ ਬਾਤ ਪਾਉਂਦੇ ਨੇ, ਅਤੇ ਭਾਰਤ ਵਿੱਚ ਗਰਮ ਲਹਿਰਾਂ ਜੋ ਚੱਲ ਰਹੀਆਂ ਨੇ ਇਹਨਾਂ ਤੋਂ ਕਿਵੇਂ ਨਿਜਾਤ ਪਾਈ ਜਾ ਸਕੇ, ਇਸ ਬਾਰੇ ਉਹਨਾਂ ਦੇ ਬੜੇ ਕਮਾਲ ਦੇ ਨੁਕਤੇ ਨੇ ਡਾਕਟਰ ਸਾਹਿਬ ਦੇ, ਜ਼ਰੂਰ ਗੌਰ ਫਰਮਾਉਂਦੇ ਹਾਂ। ਕੋਸ਼ਿਸ਼ ਕਰੋ ਕਿ ਦੋਸਤੋ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਰੁੱਖ ਲਾ ਕੇ ਜਾਓ, ਰੁੱਖਾਂ ਨੂੰ ਪਾਲ ਕੇ ਜਾਓ। ਇੱਕ ਤਾਂ ਉਹ ਤੁਹਾਨੂੰ ਅਹਿਸਾਸ ਕਰਾਉਣਗੇ ਕਿ ਤੁਹਾਡੇ ਜਿਉਂਦੇ ਰਹਿਣ ਤੋਂ ਬਾਅਦ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਕ ਤੁਹਾਡੀ ਯਾਦ ਬਣੀ ਹੈ, ਤੁਹਾਡੇ ਪਰਿਵਾਰਕ ਮੈਂਬਰ ਕਿਤੇ ਯਾਦ ਕਰਨਗੇ ਕਿ ਸਾਡੇ ਪਿਓ ਦਾਦੇ ਨੇ ਰੁੱਖ ਲਾਏ ਸੀਗੇ। ਸੋ ਦੂਸਰਾ, ਕਿਤੇ ਕੁਦਰਤ ਤੋਂ ਜੋ ਕੁਛ ਅਸੀਂ ਲੈਂਦੇ ਹਾਂ ਉਸਨੂੰ ਇਹ ਮੋੜਨ ਦਾ ਇੱਕ ਵਧੀਆ ਤਰੀਕਾ ਹੈ। ਇਹ ਠੀਕ ਹੈ ਕਿ ਵੱਡੇ ਰੁੱਖ ਕਮਾਈ ਦਾ ਜ਼ਰੀਆ ਵੀ ਨੇ, ਉਹ ਰੁੱਖ ਵੱਢਣੇ ਵੀ ਹੁੰਦੇ ਨੇ, ਉਹ ਦਿੱਕਤ ਵੀ ਕਰਦੇ ਨੇ, ਉਹਨਾਂ ਦੀ ਜਗ੍ਹਾ ਦੁਬਾਰਾ ਹੋਰ ਰੁੱਖ ਲਾਏ ਜਾ ਸਕਦੇ ਨੇ। ਜਦੋਂ ਪਤਾ ਕਿ ਇੱਕ ਰੁੱਖ ਵੱਡਾ ਹੋ ਗਿਆ, ਉਹਦੇ ਨੇੜੇ ਛੋਟਾ ਰੁੱਖ ਲਾ ਦਿਓ, ਵੱਡੇ 'ਤੇ ਵੱਢਿਆ ਜਾਏਗਾ, ਕੰਮ ਆ ਜਾਏਗਾ। ਸੋ ਇਹ ਵੀ ਨਹੀਂ ਕਿ ਕੱਟਣੇ ਨਹੀਂ ਚਾਹੀਦੇ, ਕੱਟ ਲੈਣੇ ਚਾਹੀਦੇ ਆ, ਪਰ ਉਹਦੀ ਬਜਾਏ ਹੋਰ ਕਈ ਰੁੱਖ ਲਾ ਕੇ ਕੱਟਣੇ ਚਾਹੀਦੇ ਆ, ਤਾਂ ਜੋ ਲੱਕੜ ਬਿਨਾਂ ਵੀ ਜ਼ਿੰਦਗੀ ਨਹੀਂ ਹੈ ਅਤੇ ਲੱਕੜ ਵੀ ਜ਼ਰੂਰੀ ਹੈ। ਅਤੇ ਉਹਦਾ ਵਾਧਾ ਹੋਇਆ ਜਿਹੜਾ ਖਿਲਾਰਾ ਕਈ ਵਾਰੀ ਦਿੱਕਤ ਵੀ ਕਰਦਾ, ਰਿਸਕੀ ਵੀ ਹੋ ਜਾਂਦਾ, ਕਿਉਂਕਿ ਦਰੱਖਤ ਵੱਡਾ ਜਦੋਂ ਡਿੱਗਦਾ ਤਾਂ ਨੁਕਸਾਨਦਾਇਕ ਵੀ ਹੁੰਦਾ। ਆਹ ਚੰਡੀਗੜ੍ਹ 'ਚ ਤੁਸੀਂ ਵੇਖੋ ਕਿ ਇੱਕ ਦਰੱਖਤ ਬੱਚਿਆਂ ਦੀ ਜਾਨ ਲੈ ਗਿਆ ਸੀ ਸਕੂਲ 'ਚ, ਅਤੇ ਕਈ ਸਿਰਫਿਰੇ ਲੋਕ ਇਹਨਾਂ ਦਰੱਖਤਾਂ ਦੀਆਂ ਜੜ੍ਹਾਂ 'ਚ ਆਟਾ, ਤੇਲ, ਲੂਣ, ਪਤਾ ਨਹੀਂ ਸੌਰੀ ਖਾਣ ਪੀਣ ਦੇ ਪਦਾਰਥ ਪਾਉਂਦੇ ਨੇ, ਉੱਥੇ ਕੀੜੇ ਇਹਨਾਂ ਦੀਆਂ ਜੜ੍ਹਾਂ ਖੋਖਲੀਆਂ ਕਰਦੇ ਨੇ। ਸੋ ਇਸ ਕਰਕੇ ਇਸ ਤਰ੍ਹਾਂ ਦੀ ਪੂਜਾ ਤੋਂ ਗੁਰੇਜ਼ ਹੀ ਕਰੋ, ਇਹਨਾਂ ਨੂੰ ਸਹੀ ਤਰੀਕੇ ਨਾਲ ਸੰਭਾਲੋ। ਸੋ ਵੱਧਦੀਆਂ ਹੋਈਆਂ ਗਰਮ ਲਹਿਰਾਂ ਤੋਂ ਨਿਜਾਤ ਦੇ ਬਾਰੇ ਜਿਹੜੇ ਨੁਕਤੇ ਡਾਕਟਰ ਗੁਰਿੰਦਰ ਕੌਰ ਲਿਖਦੇ ਨੇ ਕਿ ਮਈ ਮਹੀਨੇ ਦੀ ਸ਼ੁਰੂਆਤ ਤੋਂ ਹੀ ਭਾਰਤ ਦੇ ਉੱਤਰੀ ਰਾਜਾਂ 'ਚ ਤਾਪਮਾਨ ਦੇ ਵਿੱਚ ਅਥਾਹ ਵਾਧਾ ਹੋਣਾ ਅਤੇ ਲੋਕ ਗਰਮੀ ਨਾਲ ਬੇਹਾਲ ਹੋਏ। ਮੌਸਮ ਵਿਭਾਗ ਮੁਤਾਬਕ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਚੰਡੀਗੜ੍ਹ, ਯੂਪੀ ਅਤੇ ਗੁਜਰਾਤ ਦੇ ਵਿੱਚ ਵੀਹ ਮਈ ਤੋਂ ਜਿਹੜਾ ਅਲਰਟ ਜਾਰੀ ਹੋਇਆ, ਰੈੱਡ ਅਲਰਟ, ਅਤੇ ਇਹ ਜਿਹੜੀਆਂ ਗਰਮ ਹਵਾਵਾਂ ਨੇ ਇਹਨਾਂ ਨੇ ਲੋਕਾਂ ਨੂੰ ਲੂਹ ਸੁੱਟਿਆ। ਗਰਮ ਹਵਾਵਾਂ ਦੇ ਚੱਲਣ ਨਾਲ ਰਾਤ ਦੇ ਤਾਪਮਾਨ ਦੇ ਵਿੱਚ ਆਮ ਨਾਲੋਂ ਦੋ ਪੁਆਇੰਟ ਪੰਜ ਡਿਗਰੀ ਅਤੇ ਦਿਨ ਦੇ ਤਾਪਮਾਨ ਦੇ ਵਿੱਚ ਪੰਜ ਡਿਗਰੀ ਸੈਲਸੀਅਸ ਵਾਧਾ ਰਿਕਾਰਡ ਕੀਤਾ ਗਿਆ। ਮੀਡੀਆ ਰਾਹੀਂ ਲੋਕਾਂ ਨੂੰ ਚੇਤਾਵਨੀਆਂ ਦਿੱਤੀਆਂ ਜਾ ਰਹੀਆਂ ਨੇ, ਸਵੇਰੇ ਦਸ ਵਜੇ ਤੋਂ ਦੁਪਹਿਰੇ ਤਿੰਨ ਵਜੇ ਤੱਕ ਸਿੱਧੀ ਧੁੱਪ ਦੇ ਵਿੱਚ ਬਾਹਰ ਨਿਕਲਣ ਤੋਂ ਗੁਰੇਜ਼ ਕਰੋ। ਪੰਜਾਬ ਦੇ ਵਿੱਚ ਤਾਪਮਾਨ ਦੇ ਵਾਧੇ ਦੇ ਮਾੜੇ ਪ੍ਰਭਾਵਾਂ ਤੋਂ ਬਚਾਉਣ ਲਈ ਸਕੂਲੀ ਛੁੱਟੀਆਂ ਵੀ ਕੀਤੀਆਂ ਗਈਆਂ। ਅਤੇ ਇਸ ਤੋਂ ਪਹਿਲਾਂ ਉੱਤਰੀ ਭਾਰਤ ਵਿੱਚ ਜੋ ਗਰਮ ਹਵਾਵਾਂ ਪਹਿਲਾਂ ਵੀ ਚੱਲਦੀਆਂ ਸੀ, ਪਰ ਹੁਣ ਇਹਨਾਂ ਮੌਸਮੀ ਤਬਦੀਲੀਆਂ, ਇਹਨਾਂ ਦੇ ਆਉਣ ਦੇ ਸਮੇਂ, ਦਿਨਾਂ ਦੀ ਗਿਣਤੀ ਅਤੇ ਇਹਨਾਂ ਦੀ ਮਾਰ ਦੀ ਗਹਿਰਾਈ ਵਿੱਚ ਤੇਜ਼ੀ ਨਾਲ ਵਾਧਾ ਹੋ ਰਿਹਾ।
ਭਾਰਤ ਦੇ ਮੌਸਮ ਵਿਭਾਗ ਦੀ ਰਿਪੋਰਟ ਅਨੁਸਾਰ ਭਾਰਤ ਵਿੱਚ ਵੀਹ ਸੌ ਪੰਦਰਾਂ ਤੱਕ ਸਿਰਫ ਸਤਾਰਾਂ ਰਾਜਾਂ 'ਚ ਗਰਮ ਲਹਿਰਾਂ ਚੱਲਦੀਆਂ ਸੀ, ਜਦੋਂ ਕਿ ਹੁਣ ਵੀਹ ਸੌ ਚੌਵੀ ਦੇ ਵਿੱਚ ਇਹਨਾਂ ਗਰਮ ਹਵਾਵਾਂ ਦੀ ਗਿਣਤੀ ਤੇਈ ਰਾਜਾਂ ਤੱਕ ਪਹੁੰਚ ਗਈ ਹੈ। ਯਾਨੀ ਕਿ ਇਹ ਜਿਹੜਾ ਸਾਲ ਵੀਹ ਸੌ ਪੰਦਰਾਂ ਤੱਕ ਭਾਰਤ ਦੇ ਸਿਰਫ ਸਤਾਰਾਂ ਸਟੇਟ ਸੀਗੀਆਂ ਜਿੱਥੇ ਗਰਮ ਹਵਾਵਾਂ ਚੱਲਦੀਆਂ ਸੀ, ਹੁਣ ਇਹਨਾਂ ਦੀ ਤਾਦਾਦ ਚੌਵੀ ਤੇਈ ਹੋ ਗਈ ਹੈ। ਯਾਨੀ ਕਿ ਅੱਠ ਸਾਲਾਂ ਦੇ ਦੌਰਾਨ ਸੱਤ ਰਾਜ ਹੋਰ ਗਰਮ ਹਵਾਵਾਂ ਦੀ ਲਪੇਟ 'ਚ ਆ ਗਏ ਨੇ। ਹੁਣ ਕੇਰਲਾ, ਤਾਮਿਲਨਾਡੂ, ਹਿਮਾਚਲ, ਉੱਤਰਾਖੰਡ ਅਤੇ ਅਰੁਣਾਚਲ ਪ੍ਰਦੇਸ਼ ਅਤੇ ਜੰਮੂ ਕਸ਼ਮੀਰ ਵੀ ਇਹਨਾਂ ਗਰਮ ਲਹਿਰਾਂ ਦਾ ਸੇਕ ਝੱਲਣ ਲੱਗੇ ਨੇ। ਯਾਨੀ ਅੱਠ ਸਾਲਾਂ 'ਚ ਸੱਤ ਸੂਬੇ ਹੋਰ ਇਸ ਦੀ ਲਪੇਟ 'ਚ ਆ ਗਏ ਨੇ ਸਿੱਧੇ, ਇੰਨਾ ਫਰਕ ਪੈ ਗਿਆ। ਇਸ ਦੌਰਾਨ ਮੌਸਮ ਵਿਭਾਗ ਨੇ ਮਈ ਚੌਵੀ ਦੀ ਆਪਣੀ ਰਿਪੋਰਟ ਦੇ ਵਿੱਚ ਇਸ ਦੀ ਬੜੀ ਚਿੰਤਾਜਨਕ ਭਵਿੱਖਬਾਣੀ ਕੀਤੀ ਸੀ, ਪੇਸ਼ੀਨਗੋਈ ਕੀਤੀ ਸੀ ਕਿ ਲੋਕਾਂ ਨੂੰ ਪਹਿਲਾਂ ਨਾਲੋਂ ਵੱਧ ਗਰਮੀ ਝੱਲਣੀ ਪੈਣੀ ਹੈ। ਅਤੇ ਮਈ ਦੇ ਵਿੱਚ ਆਮ ਤੌਰ 'ਤੇ ਉੱਤਰੀ ਰਾਜ ਪਹਿਲਾਂ ਤਿੰਨ ਕੁ ਦਿਨ ਗਰਮੀ ਦੀ ਮਾਰ ਝੱਲਦੇ ਸੀ, ਹੁਣ ਉਹ ਗਿਣਤੀ ਤਿੰਨ ਦਿਨਾਂ ਤੋਂ ਵੱਧ ਕੇ ਪੰਜ ਜਾਂ ਸੱਤ ਦਿਨ ਹੋ ਗਈ ਹੈ। ਦੱਖਣੀ ਰਾਜਾਂ ਦੇ ਵਿੱਚ ਦੁੱਗਣੀ ਅਤੇ ਦੱਖਣੀ ਰਾਜਸਥਾਨ, ਪੱਛਮੀ ਮੱਧ ਪ੍ਰਦੇਸ਼, ਵਿਦਰਭ, ਮਰਾਠਵਾੜਾ, ਗੁਜਰਾਤ ਆਦਿ ਖੇਤਰਾਂ ਦੇ ਵਿੱਚ ਗਰਮ ਲਹਿਰਾਂ ਦੇ ਦਿਨਾਂ ਦੀ ਗਿਣਤੀ ਤਿੰਨ ਤੋਂ ਵੱਧ ਕੇ ਅੱਠ ਜਾਂ ਗਿਆਰਾਂ ਤੱਕ ਹੋ ਗਈ, ਜਿੱਦਾਂ ਸਖਤ ਲੂ ਚੱਲਦੀ ਹੈ, ਯਾਨੀ ਦੁੱਗਣਾ ਤਿੱਗਣਾ ਵਾਧਾ ਹੋ ਗਿਆ ਕਿ ਇਹਨਾਂ ਸੂਬਿਆਂ ਦੇ ਵਿੱਚ ਤਿੰਨ ਦਿਨ ਹੁੰਦੀ ਸੀ ਜਿਹੜੀ ਵੱਧ ਕੇ ਅੱਠ ਜਾਂ ਗਿਆਰਾਂ ਦਿਨ ਹੋ ਗਈਆਂ ਨੇ ਲੂ। ਗਰਮ ਲਹਿਰਾਂ ਦੀ ਲਪੇਟ 'ਚ ਇਕੱਲਾ ਭਾਰਤ ਨਹੀਂ, ਗੁਆਂਢੀ ਸੂ ਮੁਲਕ Pakistan, Bangladesh, Myanmar, Philippines, Thailand, Vietnam ਅਤੇ ਲਾਓਸ ਵਰਗੇ ਦੇਸ਼ ਵੀ ਨੇ ਜਿਹੜੇ ਅਪ੍ਰੈਲ ਮਹੀਨੇ ਦੇ ਵਿੱਚ ਗਰਮੀ ਦੀ ਲਪੇਟ 'ਚ ਆ ਗਏ ਨੇ। ਥਾਈਲੈਂਡ ਦੇ ਵਿੱਚ ਗਰਮੀ ਦੇ ਕਾਰਨ ਤਾਪਮਾਨ ਦੇ ਵਾਧੇ ਦੇ ਕਾਰਨ ਤੀਹ ਵਿਅਕਤੀਆਂ ਦੀ ਮੌਤ ਹੋ ਗਈ ਹੈ। ਬੰਗਲਾਦੇਸ਼ ਅਤੇ ਥਾਈਲੈਂਡ ਦੇ ਵਿੱਚ ਵੀ ਗਰਮੀ ਵਧਣ ਦੇ ਨਾਲ ਸਕੂਲ ਬੰਦ ਕਰ ਦਿੱਤੇ ਗਏ ਨੇ। ਗਰਮ ਲਹਿਰਾਂ ਦੀ ਆਮਦ ਦੇ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਅਚਾਨਕ ਵਾਧਾ ਨਹੀਂ ਹੁੰਦਾ। ਇਸ ਵਰਤਾਰੇ ਨੂੰ ਦੁਨੀਆ ਦੇ ਸਾਰੇ ਮੁਲਕਾਂ ਨੂੰ ਵਿਗਿਆਨੀ ਕਈ ਦਹਾਕਿਆਂ ਤੋਂ ਚੇਤਾਵਨੀਆਂ ਦੇ ਰਹੇ ਸੀ ਕਿ ਇਹ ਹੋਏਗਾ। ਵੀਹ ਸੌ ਬਾਈ ਦੇ ਵਿੱਚ ਅਪ੍ਰੈਲ ਦੇ ਵਿੱਚ ਤਾਪਮਾਨ ਵਾਧੇ ਨੇ ਪਿਛਲੇ ਇੱਕ ਸੌ ਬਾਈ ਸਾਲ ਦਾ ਰਿਕਾਰਡ ਤੋੜਿਆ ਅਤੇ ਜੂਨ ਦੇ ਵੀਹ ਸੌ ਤੇਈ ਦੇ ਜੂਨ ਦੇ ਤੋਂ ਲੈ ਕੇ ਅਪ੍ਰੈਲ ਚੌਵੀ ਤੱਕ ਇਹਨਾਂ ਗਿਆਰਾਂ ਮਹੀਨਿਆਂ ਦੇ ਦੌਰਾਨ ਹੁਣ ਤੱਕ ਦੇ ਸਭ ਤੋਂ ਗਰਮ ਮਹੀਨੇ ਰਹੇ ਨੇ ਅਤੇ ਵੀਹ ਸੌ ਤੇਈ ਦਾ ਸਾਲ ਵੀ ਹੁਣ ਤੱਕ ਦਾ ਸਭ ਤੋਂ ਗਰਮ ਸਾਲ ਅੰਕਿਆ ਗਿਆ। ਕੋਪਰਨਿਕਸ ਕਲਾਈਮੇਟ ਚੇਂਜ ਸਰਵਿਸ ਦੇ ਅਨੁਸਾਰ ਵੀਹ ਸੌ ਤੇਈ ਦੇ ਵਿੱਚ ਧਰਤੀ ਦਾ ਔਸਤਨ ਤਾਪਮਾਨ ਉਦਯੋਗਿਕ ਇਨਕਲਾਬ ਦੇ ਸਮੇਂ ਤੋਂ ਪਹਿਲਾਂ ਦੇ ਤਾਪਮਾਨ ਨਾਲੋਂ ਇੱਕ ਪੁਆਇੰਟ ਅਠਤਾਲੀ ਡਿਗਰੀ ਸੈਲਸੀਅਸ ਵੱਧ ਰਿਕਾਰਡ ਕੀਤਾ ਗਿਆ। ਵੀਹ ਸੌ ਤੇਈ ਦੇ ਵਿੱਚ ਸਾਲ ਦੇ ਹਰ ਦਿਨ ਇੱਕ ਤਾਪਮਾਨ ਉਦਯੋਗਿਕ ਇਨਕਲਾਬ ਦੇ ਸਮੇਂ, ਜਦੋਂ ਉਦਯੋਗਿਕ ਕ੍ਰਾਂਤੀ ਆਈ ਸੀ, ਉਸ ਤੋਂ ਪਹਿਲਾਂ ਉਸ ਦਿਨ ਦੇ ਤਾਪਮਾਨ ਨਾਲੋਂ ਇੱਕ ਡਿਗਰੀ ਸੈਲਸੀਅਸ ਜਾਂ ਇਸ ਤੋਂ ਵੀ ਵੱਧ ਰਿਕਾਰਡ ਕੀਤਾ ਗਿਆ। ਲਗਭਗ ਅੱਧਾ ਸਾਲ ਯਾਨੀ ਕਿ ਪੰਜਾਹ ਫੀਸਦੀ ਦਿਨਾਂ ਦੇ ਵਿੱਚ ਤਾਪਮਾਨ ਇੱਕ ਪੁਆਇੰਟ ਪੰਜ ਡਿਗਰੀ ਸੈਲਸੀਅਸ ਤੋਂ ਵੱਧ ਰਿਕਾਰਡ ਕੀਤਾ ਗਿਆ।
ਭਾਰਤ ਵਿੱਚ ਤਾਪਮਾਨ ਦੇ ਵਿੱਚ ਇਸ ਤਰ੍ਹਾਂ ਦੇ ਹੋਏ ਬੇਸ਼ੁਮਾਰ ਵਾਧੇ ਲਈ ਮੌਸਮੀ ਤਬਦੀਲੀਆਂ ਦੇ ਨਾਲ ਨਾਲ ਅਲ ਨੀਨੋ ਦਾ ਵੀ ਵਰਤਾਰਾ ਸ਼ਾਮਲ ਹੈ। ਅਲ ਨੀਨੋ ਪ੍ਰਸ਼ਾਂਤ ਮਹਾਸਾਗਰ ਨਾਲ ਜੁੜਿਆ ਅਜਿਹਾ ਵਰਤਾਰਾ ਜੋ ਭਾਰਤ ਦੇ ਮੌਸਮ ਉੱਤੇ ਬਹੁਤ ਅਸਰ ਪਾਉਂਦਾ ਹੈ। ਅਲ ਨੀਨੋ ਵਾਲੇ ਸਾਲਾਂ ਦੇ ਵਿੱਚ ਭਾਰਤ ਵਿੱਚ ਮੌਨਸੂਨ ਪੌਣਾਂ ਘੱਟ ਮੀਂਹ ਪਾਉਂਦੀਆਂ ਨੇ, ਜਿਸ ਕਾਰਨ ਭਾਰਤ ਦੇ ਕਈ ਖੇਤਰਾਂ ਦੇ ਵਿੱਚ ਸੋਕੇ ਵਾਲੇ ਹਾਲਾਤ ਪੈਦਾ ਹੁੰਦੇ ਨੇ। ਜੂਨ ਵੀਹ ਸੌ ਤੇਈ ਦੇ ਮਹੀਨੇ ਦੇ ਦੌਰਾਨ ਅਲ ਨੀਨੋ ਵਰਤਾਰਾ ਸ਼ੁਰੂ ਹੋਇਆ। ਅਲ ਨੀਨੋ ਦਾ ਪ੍ਰਭਾਵ ਆਮ ਤੌਰ 'ਤੇ ਨੌ ਤੋਂ ਬਾਰਾਂ ਮਹੀਨੇ ਤੱਕ ਰਹਿੰਦਾ। ਇਸ ਨਾਲ ਵੀਹ ਸੌ ਤੇਈ ਦੇ ਵਿੱਚ ਮੀਂਹ ਔਸਤ ਘਟ ਗਿਆ ਅਤੇ ਸਰਦੀਆਂ ਦੇ ਵਿੱਚ ਪਹਾੜੀ ਇਲਾਕਿਆਂ 'ਚ ਬਰਫ਼ ਵੀ ਘੱਟ ਪਈ, ਜਿਸ ਦੇ ਨਤੀਜੇ ਵਜੋਂ ਇਸ ਸਾਲ ਤਾਪਮਾਨ ਭਾਰਤ ਵਿੱਚ ਤੇਜ਼ੀ ਨਾਲ ਵਧਿਆ। ਵੀਹ ਸੌ ਤੇਈ ਦੇ ਵਿੱਚ ਅੰਧ ਮਹਾਸਾਗਰ, ਪ੍ਰਸ਼ਾਂਤ ਮਹਾਸਾਗਰ ਅਤੇ ਹਿੰਦ ਮਹਾਸਾਗਰ ਦੇ ਪਾਣੀ ਦੇ ਤਾਪਮਾਨ ਵੀ ਔਸਤਨ ਨਾਲੋਂ ਉੱਚੇ ਰਹੇ। ਅਪ੍ਰੈਲ ਵੀਹ ਸੌ ਚੌਵੀ ਦੇ ਵਿੱਚ ਸਾਇੰਸ ਡਾਇਰੈਕਟ ਜਰਨਲ ਦੀ ਛਪੀ ਖੋਜ ਦੱਸਦੀ ਹੈ ਕਿ ਹਿੰਦ ਮਹਾਸਾਗਰ ਬਾਕੀ ਮਹਾਸਾਗਰਾਂ ਨਾਲੋਂ ਤੇਜ਼ੀ ਨਾਲ ਗਰਮ ਹੋ ਰਿਹਾ। ਇਸ ਦੇ ਤਾਪਮਾਨ ਦੇ ਵਿੱਚ ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਇੱਕੀ ਦੇ ਅਰਸੇ ਦੇ ਵਿੱਚ ਇੱਕ ਪੁਆਇੰਟ ਸੱਤ ਤੇ ਤਿੰਨ ਪੁਆਇੰਟ ਅੱਠ ਡਿਗਰੀ ਸੈਲਸੀਅਸ ਵਾਧਾ ਹੋਇਆ, ਜਿਸ ਨਾਲ ਲੰਮੇ ਸਮੇਂ ਤੱਕ ਚੱਲਣ ਵਾਲੀਆਂ ਸਮੁੰਦਰੀ ਗਰਮ ਲਹਿਰਾਂ ਵੀ ਹੋਂਦ ਵਿੱਚ ਆ ਸਕਦੀਆਂ ਨੇ। ਹਿੰਦ ਮਹਾਸਾਗਰ ਦੇ ਪਾਣੀ ਦੇ ਤਾਪਮਾਨ ਦੇ ਵਾਧੇ ਨਾਲ ਸਮੁੰਦਰ ਨਾਲ ਜੁੜੀਆਂ ਹਰ ਤਰ੍ਹਾਂ ਦੀਆਂ ਕੁਦਰਤੀ ਆਫਤਾਂ ਦੇ ਵਿੱਚ ਤੇਜ਼ੀ ਨਾਲ ਵਾਧਾ ਹੋਵੇਗਾ, ਜੋ ਭਾਰਤ ਲਈ ਚਿੰਤਾ ਦਾ ਵਿਸ਼ਾ ਹੈ। ਮੌਸਮੀ ਤਬਦੀਲੀਆਂ ਤੇ ਅਲ ਨੀਨੋ ਦੇ ਨਾਲ ਨਾਲ ਮੁਲਕ ਦੇ ਵਿੱਚ ਤਾਪਮਾਨ ਤੇ ਗਰਮ ਲਹਿਰਾਂ ਦੇ ਵਾਧੇ ਦੇ ਕੁਝ ਸਥਾਨਕ ਕਾਰਨ ਵੀ ਨੇ। ਇਹਨਾਂ ਦੇ ਵਿੱਚ ਸੰਘਣੇ ਜੰਗਲ, ਸਥਾਨਕ ਦਰੱਖਤਾਂ ਥੱਲੇ ਘਟਦਾ ਰਕਬਾ, ਕੰਕਰੀਟ ਅਤੇ ਸ਼ੀਸ਼ੇ ਨਾਲ ਬਣੀਆਂ ਇਮਾਰਤਾਂ, ਸੜਕਾਂ 'ਤੇ ਵੱਧਦੀ ਲੰਬਾਈ ਤੇ ਚੌੜਾਈ, ਨਿੱਜੀ ਵਾਹਨਾਂ ਦੀ ਵੱਧ ਰਹੀ ਗਿਣਤੀ ਤੇ ਏਅਰ ਕੰਡੀਸ਼ਨਾਂ ਦੀ ਵੱਧ ਰਹੀ ਵਰਤੋਂ ਵੀ ਸ਼ਾਮਲ ਹੈ। ਹੁਣ ਤੁਸੀਂ ਵੇਖੋ ਕਿ ਘਰਾਂ 'ਚ ਕਿੱਡੇ ਕਿੱਡੇ ਸ਼ੀਸ਼ੇ ਲੱਗ ਗਏ ਨੇ ਅਤੇ ਉਹਦੀ ਜਗ੍ਹਾ ਜੇ ਕੰਧ ਹੋਵੇ ਹੀਟ ਘੱਟ ਹੈ, ਪਰ ਉਹ ਸ਼ੀਸ਼ੇ ਅੰਦਰ ਹੋਰ ਅੱਗ ਵਧਾਉਂਦੇ ਨੇ, ਅੱਗ ਲਾਉਂਦੇ ਨੇ। ਪਰ ਅਸੀਂ ਘਰਾਂ 'ਚ ਵੱਡੀਆਂ ਵੱਡੀਆਂ ਵਿੰਡੋ ਰੱਖਣ ਦੇ ਸ਼ੌਕੀਨ ਹੋ ਗਏ ਹਾਂ ਕਿ ਕੰਧ ਨਾ ਕਰੋ, ਸ਼ੀਸ਼ੇ ਹੀ ਸ਼ੀਸ਼ੇ ਹੋਣ, ਅਤੇ ਉਹ ਸ਼ੀਸ਼ਿਆਂ 'ਚ ਫਿਰ ਓਵਨ ਵਾਲੀ ਸਥਿਤੀ ਬਣ ਜਾਂਦੀ ਹੈ ਅਤੇ ਇਹਨਾਂ ਸੰਘਣੇ ਜੰਗਲਾਂ 'ਤੇ ਦੇ ਵਿੱਚ ਰਕਬਾ ਜਿਹੜਾ ਘਟਦਾ ਜਾ ਰਿਹਾ। ਤਾਪਮਾਨ ਦੇ ਵਿੱਚ ਹੋ ਰਹੇ ਤੇਜ਼ੀ ਨਾਲ ਵਾਧੇ ਦੇ ਕਾਰਨ ਲੋਕ ਹੀਟ ਸਟ੍ਰੋਕ, ਚਮੜੀ ਦੇ ਰੋਗ, ਪਾਣੀ ਦੀ ਕਮੀ ਵਰਗੀਆਂ ਬਿਮਾਰੀਆਂ ਦੀ ਲਪੇਟ 'ਚ ਆ ਰਹੇ ਨੇ। ਕਈ ਰਾਜਾਂ ਦੇ ਵਿੱਚ ਸਕੂਲ ਦੇ ਬੱਚੇ ਤਾਪਮਾਨ ਦੇ ਵਾਧੇ ਦੀ ਮਾਰ ਨਾ ਝੱਲਦੇ ਹੋਏ ਬੇਹੋਸ਼ ਹੋ ਰਹੇ ਨੇ। ਤਾਪਮਾਨ ਦੇ ਵਾਧੇ ਦਾ ਅਸਰ ਜਿੰਨਾ ਮਨੁੱਖਾਂ 'ਤੇ ਹੈ, ਓਨਾ ਜਾਨਵਰਾਂ, ਪਸ਼ੂਆਂ, ਪੰਛੀਆਂ 'ਤੇ ਵੀ ਹੈ। ਰਾਜਸਥਾਨ ਤੋਂ ਚਾਰੇ ਅਤੇ ਪਾਣੀ ਦੀ ਘਾਟ ਕਾਰਨ ਪਸ਼ੂਆਂ ਦੇ ਮਰਨ ਦੀਆਂ ਖਬਰਾਂ ਵੀ ਆ ਰਹੀਆਂ ਨੇ। ਵੀਹ ਸੌ ਬਾਈ ਦੇ ਵਿੱਚ ਪਾਣੀ ਦੀ ਘਾਟ ਅਤੇ ਤਾਪਮਾਨ ਦੇ ਵਾਧੇ ਦੇ ਕਾਰਨ ਅਨੇਕਾਂ ਪੰਛੀ ਮਰ ਗਏ।
ਇਸ ਵਾਰੀ ਤਾਂ ਦੇਖੋ ਕਿ ਜਿਹੜੀ ਸਰਦੀਆਂ 'ਚ ਮੌਸਮ ਦੇ ਵਿੱਚ ਤਬਦੀਲੀ ਆਈ ਹੈ, ਕੋਹਰਾ ਪਿਆ, ਉਸ ਕੋਹਰੇ ਨੇ ਪੰਜਾਹ ਫੀਸਦੀ ਨਿੰਮਾਂ ਖਤਮ ਕਰ ਦਿੱਤੀਆਂ ਨੇ। ਨਿੰਮ ਦਾ ਦਰਖਤ ਪੰਜਾਹ ਫੀਸਦੀ ਖਤਮ ਹੋ ਗਿਆ ਇੰਡੀਆ 'ਚੋਂ, ਖਾਸ ਕਰਕੇ ਪੰਜਾਬ 'ਚੋਂ। ਲੱਗਣੇ ਕਿੰਨੇ ਆ, ਅਗਲਾ ਪੱਟ ਪੱਟ ਸੁੱਟੀ ਜਾਂਦਾ, ਨਵੇਂ ਕਿੰਨੇ ਲਾਉਂਦਾ, ਸਵਾਲ ਇਸ ਗੱਲ ਦੇ ਆ। ਰਾਜਸਥਾਨ ਤੋਂ ਪਸ਼ੂਆਂ ਦੇ ਚਾਰੇ ਤੇ ਪਾਣੀ ਦੀ ਘਾਟ ਦੀਆਂ ਖਬਰਾਂ ਆ ਰਹੀਆਂ ਨੇ। ਤਾਪਮਾਨ ਦਾ ਵਾਧਾ ਫਸਲਾਂ ਤੇ ਸਬਜ਼ੀਆਂ 'ਤੇ ਵੀ ਅਸਰ ਕਰਦਾ। ਮਹਾਰਾਸ਼ਟਰ ਦੇ ਕੁਝ ਖੇਤਰਾਂ ਦੇ ਵਿੱਚ ਸੋਕੇ ਦੇ ਹਾਲਾਤ ਪੈਦਾ ਹੋ ਗਏ। ਪਹਾੜੀ ਖੇਤਰਾਂ 'ਚ ਸੇਬਾਂ ਦੀ ਪੈਦਾਵਾਰ 'ਤੇ ਅਸਰ ਪੈ ਗਿਆ, ਘਟ ਗਈ ਹੈ। ਫਰੂਟ ਘਟ ਗਿਆ, ਫਲ ਸਬਜ਼ੀਆਂ ਘਟ ਗਏ ਨੇ, ਉਹ 'ਚ ਮਹਿੰਗਾਈ ਆਏਗੀ, ਮਹਿੰਗਾ ਹੋਏਗਾ ਤੇ ਲੋਕ ਖਾ ਨਹੀਂ ਸਕਣਗੇ, ਹੋਰ ਬਿਮਾਰ ਹੋਣਗੇ। ਵੀਹ ਸੌ ਇੱਕੀ ਬਾਈ ਦੇ ਵਿੱਚ ਆਈ Inter Governmental Panel on Climate Change ਦੀ ਛੇਵੀਂ ਰਿਪੋਰਟ ਮੁਤਾਬਕ ਤਾਪਮਾਨ ਦੇ ਵਿੱਚ ਇੱਕ ਡਿਗਰੀ ਸੈਲਸੀਅਸ ਦੇ ਵਾਧੇ ਨਾਲ ਮੱਕੀ ਦਾ ਉਤਪਾਦਨ ਪੱਚੀ ਤੋਂ ਸੱਤਰ ਫੀਸਦੀ, ਚੌਲਾਂ ਦਾ ਉਤਪਾਦਨ ਦਸ ਤੋਂ ਤੀਹ ਫੀਸਦੀ ਕਮੀ ਆ ਸਕਦੀ ਹੈ। ਤੁਸੀਂ ਹਿਸਾਬ ਲਾ ਲਓ, ਇਹ ਰਿਪੋਰਟ ਇੱਕੀ ਦੀ ਹੈ ਕਿ ਮੱਕੀ 'ਚ ਪੱਚੀ ਤੋਂ ਸੱਤਰ ਫੀਸਦੀ ਨਿਕਾਲ ਅਤੇ ਚੌਲਾਂ 'ਚ ਦਸ ਤੋਂ ਤੀਹ ਫੀਸਦੀ ਪੈਦਾਵਾਰ ਘਟ ਸਕਦੀ ਹੈ। ਨਤੀਜੇ ਵਜੋਂ ਘੱਟ ਪੈਦਾਵਾਰ ਹੋਣ ਨਾਲ ਕਿਸਾਨਾਂ ਦੀ ਆਮਦਨ ਘਟੇਗੀ, ਅਨਾਜ ਦੀ ਕਿੱਲਤ ਪੈਦਾ ਹੋਏਗੀ, ਅਨਾਜ ਦੀ ਥੁੜ ਕਰਕੇ ਮਹਿੰਗਾਈ ਵਧੇਗੀ, ਲੋਕਾਂ ਦਾ ਢਿੱਡ ਨਹੀਂ ਭਰੇਗਾ, ਉਹ ਕੁਪੋਸ਼ਣ ਦਾ ਹੋਰ ਸ਼ਿਕਾਰ ਹੋਣਗੇ, ਭੁੱਖਮਰੀ ਵਾਲੇ ਹਾਲਾਤ ਪੈਦਾ ਹੋਣਗੇ। ਤਾਪਮਾਨ ਦਾ ਇੱਥੋਂ ਤੱਕ ਅਸਰ ਪੈਂਦਾ ਹੈ। ਤਾਪਮਾਨ ਦੇ ਵਾਧੇ ਨਾਲ ਹਿਮਾਲਿਆ ਵਿਚਲੇ ਗਲੇਸ਼ੀਅਰ ਤੇਜ਼ੀ ਨਾਲ ਪਿਘਲਣ ਲੱਗੇ ਨੇ, ਜਿਸ ਕਰਕੇ ਗਲੇਸ਼ੀਅਰ ਝੀਲਾਂ ਦੇ ਆਕਾਰ ਦੇ ਵਿੱਚ ਤੇਜ਼ੀ ਨਾਲ ਵਾਧਾ ਹੋਣ ਕਰਕੇ ਉਹਨਾਂ ਦੇ ਫਟਣ ਦਾ ਖਤਰਾ ਵਧੇਗਾ। ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਦੀ ਖੋਜ ਦੇ ਅਨੁਸਾਰ ਹਿਮਾਲਿਆ ਵਿਚਲੀਆਂ ਚਾਰ ਦੇ ਵਿੱਚੋਂ ਇੱਕ ਗਲੇਸ਼ੀਅਰ ਝੀਲਾਂ ਦਾ ਆਕਾਰ ਦਸ ਹੈਕਟਰ ਤੋਂ ਵੱਧ ਹੈ। ਇਹਨਾਂ ਵੱਡੀਆਂ ਝੀਲਾਂ ਦੇ ਵਿੱਚੋਂ ਲਗਭਗ ਇੱਕ ਘੱਟ ਨੱਬੇ ਫੀਸਦੀ ਦਾ ਆਕਾਰ ਉੱਨੀ ਸੌ ਚੁਰਾਸੀ ਤੋਂ ਬਾਅਦ ਦੁੱਗਣਾ ਹੋ ਗਿਆ। ਇਹ ਝੀਲਾਂ ਕਿਸੇ ਵੀ ਸਮੇਂ ਫਟ ਸਕਦੀਆਂ ਨੇ। ਜਦੋਂ ਇਹ ਝੀਲਾਂ ਫਟਣਗੀਆਂ ਤਾਂ ਪਹਾੜੀ ਖੇਤਰਾਂ ਦੇ ਨਾਲ ਨਾਲ ਮੈਦਾਨੀ ਖੇਤਰਾਂ ਦੇ ਵਿੱਚ ਵੀ ਹੜ੍ਹ ਅਤੇ ਤਬਾਹੀ ਆਏਗੀ। ਆਪਾਂ ਪਿੱਛੇ ਝੱਲੀ ਉਹ ਹੈ ਜਦੋਂ ਹੜ੍ਹ ਆਏ ਨੇ ਪੰਜਾਬ 'ਚ। ਅਕਤੂਬਰ ਵੀਹ ਸੌ ਤੇਈ ਦੇ ਵਿੱਚ ਸਿੱਕਮ ਦੇ ਲੋਹਨੈਕ ਗਲੇਸ਼ੀਅਰ ਝੀਲ ਫਟ ਗਈ ਸੀ, ਜਿਸ ਕਾਰਨ ਭਿਆਨਕ ਹੜ੍ਹ ਆਏ ਅਤੇ ਬਹੁਤ ਜਾਨੀ ਨੁਕਸਾਨ ਉਸ ਖਿੱਤੇ ਦੇ ਵਿੱਚ ਹੋਇਆ ਸੀ ਅਤੇ ਮਾਲੀ ਨੁਕਸਾਨ ਵੀ ਹੋਇਆ ਸੀ। ਤਾਪਮਾਨ ਦੇ ਵਾਧੇ ਅਤੇ ਗਰਮ ਲਹਿਰਾਂ ਤੋਂ ਨਿਜਾਤ ਪਾਉਣ ਲਈ ਕੇਂਦਰ ਸਰਕਾਰ ਅਤੇ ਵੱਖ-ਵੱਖ ਸੂਬਿਆਂ ਦੀਆਂ ਸਰਕਾਰਾਂ ਨੂੰ ਫੌਰੀ ਯਤਨਾਂ ਦੇ ਨਾਲ ਨਾਲ ਯੋਜਨਾ ਬਣਾ ਕੇ ਆਉਣ ਵਾਲੇ ਸਮੇਂ ਲਈ ਤੇਜ਼ੀ ਨਾਲ ਉਪਰਾਲੇ ਕਰਨੇ ਚਾਹੀਦੇ ਨੇ। ਇਸ ਲਈ ਆਵਾਜਾਈ ਦੇ ਸਾਧਨਾਂ, ਰਹਿਣ ਸਹਿਣ ਦੇ ਤੌਰ ਤਰੀਕਿਆਂ, ਖਾਣ ਪੀਣ ਦੀਆਂ ਆਦਤਾਂ ਆਦਿ ਦੇ ਬਦਲਣ ਨਾਲ ਇਮਾਰਤਾਂ ਦੀ ਉਸਾਰੀ ਲਈ ਵਰਤੀ ਜਾ ਰਹੀ ਸਮੱਗਰੀ ਵੀ ਸਥਾਨਕ ਖੇਤਰ ਦੇ ਅਨੁਸਾਰ ਲਗਾਉਣੀ ਚਾਹੀਦੀ ਹੈ। ਹੁਣ ਜਿਸ ਤਰ੍ਹਾਂ ਦਾ ਇਲਾਕਾ ਹੋਵੇ ਉਸ ਤਰ੍ਹਾਂ ਦੀ ਤੁਸੀਂ ਸਮੱਗਰੀ ਵਰਤੋ।
ਆਵਾਜਾਈ ਦੇ ਸਾਧਨਾਂ ਤੋਂ ਹੁਣ ਜਿਵੇਂ ਬਹੁਤ ਸਾਰੇ ਲੋਕ ਇੱਟਾਂ ਦੀ ਬਜਾਏ ਕੰਕਰੀਟ ਵਾਲੇ ਘਰ ਵੀ ਬਣਾਉਣ ਲੱਗ ਪਏ ਨੇ, ਉਹ ਹੀਟ ਜ਼ਿਆਦਾ ਫੜਦੇ ਨੇ। ਕੰਕਰੀਟ ਵਾਲੀਆਂ ਸੜਕਾਂ ਲੁੱਕ ਦੀਆਂ ਸੜਕਾਂ ਨਾਲੋਂ ਜ਼ਿਆਦਾ ਤਪਦੀਆਂ ਨੇ। ਆਵਾਜਾਈ ਦੇ ਸਾਧਨਾਂ ਤੋਂ ਪੈਦਾ ਹੋ ਰਹੀਆਂ ਗ੍ਰੀਨ ਗੈਸਾਂ ਦੀ ਨਿਕਾਸੀ ਘਟਾਉਣ ਦੇ ਲਈ ਨਿੱਜੀ ਵਾਹਨ ਦੀ ਥਾਂ ਜਨਤਕ ਆਵਾਜਾਈ ਦੇ ਸਾਧਨਾਂ ਦੇ ਵਿੱਚ ਤੇਜ਼ੀ ਨਾਲ ਤਬਦੀਲੀਆਂ ਕਰਕੇ ਲੋਕਾਂ ਅਤੇ ਸਮੇਂ ਦੇ ਹਾਣ ਦੇ ਬਣਾਉਣ ਦੀ ਜ਼ਰੂਰਤ ਹੈ। ਅਤੇ ਆਪਣੇ ਵਹੀਕਲ ਘੱਟ ਤੋਂ ਘੱਟ ਵਰਤੋ, ਵੱਡੀਆਂ ਗੱਡੀਆਂ ਨੇ ਜਿਹੜੀਆਂ ਉਹ ਘੱਟ ਵਰਤੋ। ਜੇ ਸਕੂਟਰ ਨਾਲ ਸਰਦਾ ਤਾਂ ਕਾਰ ਤੋਂ ਗੁਰੇਜ਼ ਕਰੋ, ਜੇ ਸਾਈਕਲ ਨਾਲ ਸਰਦਾ ਤਾਂ ਸਕੂਟਰ ਤੋਂ ਗੁਰੇਜ਼ ਕਰੋ। ਜੰਗਲਾਂ ਥੱਲੇ ਰਕਬਾ ਵਧਾਉਣ ਦੇ ਨਾਲ ਨਾਲ ਸੰਘਣੇ ਜੰਗਲਾਂ ਦੀ ਕਟਾਈ 'ਤੇ ਪੂਰਨ ਤੌਰ 'ਤੇ ਰੋਕ ਲੱਗਣੀ ਚਾਹੀਦੀ ਹੈ। ਹਰ ਖੇਤਰ ਦੇ ਵਿੱਚ ਵਪਾਰਕ ਤੌਰ 'ਤੇ ਫਾਇਦੇਮੰਦ ਅਤੇ ਸਜਾਵ ਸਜਾਵਟੀ ਦਰੱਖਤਾਂ ਦੀ ਥਾਂ ਸਥਾਨਕ ਦਰੱਖਤਾਂ ਨੂੰ ਤਰਜੀਹ ਲਾਉਣੀ ਚਾਹੀਦੀ ਹੈ। ਹੁਣ ਅਸੀਂ, ਮਾਫ਼ ਕਰਨਾ, ਅਸੀਂ ਡੈਕੋਰੇਸ਼ਨ ਲਈ ਅਸ਼ੋਕੇ ਲਾ ਲੈਂਦੇ ਹਾਂ। ਅਸ਼ੋਕਾ ਹੁਣ ਕਿੰਨਾ ਕੁ ਕਵਰ ਕਰਦਾ? ਉਹ ਸਿਰਫ ਆਪਣੇ ਤਣੇ ਨੂੰ ਧੱਕ ਢੱਕਦਾ, ਉੱਥੇ ਕੋਈ ਪੰਛੀ ਆਲ੍ਹਣਾ ਨਹੀਂ ਪਾ ਸਕਦਾ। ਕਹਿਣ ਨੂੰ ਕਹਿ ਦਿੰਦਾ ਅਗਲਾ ਦਰੱਖਤ ਲਾਏ ਨੇ ਜੀ। ਘਰ ਦੇ ਮੂਹਰੇ ਤੁਸੀਂ ਵੱਡੇ ਦਰੱਖਤ ਨਹੀਂ ਲਾਉਂਦੇ, ਕੋਈ ਜਾਮਣ ਅੰਬ ਨਹੀਂ ਲਾਉਂਦਾ, ਕੋਈ ਧਰੀਕ ਨਹੀਂ ਲਾਉਂਦਾ, ਕੋਈ ਧਰੇਕਾ ਨਹੀਂ ਲਾਉਂਦਾ, ਬਕੈਣਾ ਨਹੀਂ ਲਾਉਂਦਾ, ਡੇਕਾ ਨਹੀਂ ਲਾਉਂਦਾ। ਆਹ ਹੁਣ ਤੁਸੀਂ ਦੇਖੋ ਕਿ ਬਰਮਾ ਡੇਕ ਬਹੁਤ ਘੱਟ ਪੱਤੇ ਹੁੰਦੇ ਨੇ, ਪਰ ਲੱਕੜ ਇਹਦੀ ਬੜੇ ਕੰਮ ਦੀ ਹੈ। ਪਰ ਅਸੀਂ ਗੁਰੇਜ਼ ਕਰਦੇ ਹਾਂ ਕਿ ਡੈਕੋਰੇਸ਼ਨ ਵਾਲਾ ਪਹਾੜੀ ਕੋਈ ਦਰੱਖਤ ਲਾਇਆ ਜਾਵੇ। ਹੁਣ ਪੰਜਾਬ ਦੇ ਵਿੱਚ ਇਹ ਪੰਜਾਬ ਦਾ ਰੁੱਖ ਨਹੀਂ ਹੈ ਜਿੰਨੇ ਅਸ਼ੋਕੇ ਲੱਗ ਰਹੇ ਨੇ, ਸਿਰਫ ਸਜਾਵਟ ਹੈ। ਠੀਕ ਹੈ ਕਿ ਨਾ ਹੋਣ ਨਾਲੋਂ ਇਹ ਵੀ ਚੰਗਾ ਹੈ, ਪਰ ਅਸ਼ੋਕੇ ਦੀ ਛਾਂ ਹੇਠ ਤੁਸੀਂ ਕਾਰ ਖੜ੍ਹਾ ਲਓਗੇ? ਸਿਰਫ ਇੱਕ ਦਿਸਦਾ। ਇਹ ਠੀਕ ਹੈ ਕਿ ਚਲੋ ਜਿੰਨੇ ਕੁ ਉਹਦੇ ਪੱਤੇ ਨੇ ਉਹ ਓਨਾ ਕੁ ਆਕਸੀਜਨ ਦਾ ਕੰਮ ਕਰਦਾ, ਪਰ ਆਲੇ ਦੁਆਲੇ ਕਿਤੇ ਛਾਂ ਕਰਦਾ ਅਸ਼ੋਕਾ? ਸੋ ਇਸ ਕਰਕੇ ਸਥਾਨਕ ਦਰੱਖਤ ਨੇ ਜਿਹੜੇ ਉਸ ਖਿੱਤੇ ਦੇ ਮੁਤਾਬਕ ਕੁਦਰਤ ਨੇ ਬਣਾਏ ਨੇ, ਉਸ ਖਿੱਤੇ ਦੇ ਮੁਤਾਬਕ ਸਰਵਾਈਵ ਵੀ ਕਰ ਜਾਂਦੇ ਨੇ। ਜਦੋਂ ਇਸ ਤਰ੍ਹਾਂ ਤੁਸੀਂ ਪਰਦੇਸੀ ਰੁੱਖ ਲਾਉਂਦੇ ਹੋ, ਉਹਨਾਂ ਨੂੰ ਸੰਭਾਲਣ ਵਾਸਤੇ ਪਾਣੀ ਦੀ ਵੀ ਬੇਤਹਾਸ਼ਾ ਵਰਤੋਂ ਕਰਨੀ ਪੈਂਦੀ ਹੈ। ਸੋ ਜਿਹੜੀਆਂ ਹੁਣ ਕੰਕਰੀਟ ਦੀਆਂ ਸੜਕਾਂ ਬਣੀਆਂ ਨੇ, ਉਹ ਸੜਕਾਂ ਟਾਇਰਾਂ ਨੂੰ ਜ਼ਿਆਦਾ ਘਸਾਉਂਦੀਆਂ ਨੇ ਅਤੇ ਟਾਇਰਾਂ ਦੇ ਰਗੜਨ ਨਾਲ ਜਿਹੜੀਆਂ ਖਤਰਨਾਕ ਪ੍ਰਦੂਸ਼ਣ ਬਣਦਾ ਉਹ ਬੇਹੱਦ ਖਤਰਨਾਕ ਹੈ। ਦਿੱਲੀ ਦੇ ਵਿੱਚ ਬਹੁਤਾ ਬਦਹਾਲੀ ਦਾ ਕਾਰਨ ਇਹੀ ਹੈ ਜੋ ਉੱਥੇ ਵਾਤਾਵਰਨ ਦੇ ਵਿੱਚ ਜ਼ਹਿਰੀਲਾ ਮਾਦਾ ਵੱਧ ਪੈਦਾ ਹੋ ਰਿਹਾ। ਉਹ ਟਾਇਰ ਨੂੰ ਜਿਸ ਤਰ੍ਹਾਂ ਰਗੜਦੀਆਂ ਨੇ, ਉਹ ਪ੍ਰਦੂਸ਼ਣ ਵੀ ਬਹੁਤ ਖਤਰਨਾਕ ਹੈ। ਤੁਸੀਂ ਵੇਖੋ ਕਿ ਕੰਕਰੀਟ ਦੀ ਸੜਕ 'ਤੇ ਗੱਡੀ ਚਲਾ ਲਓ ਅਤੇ ਆਪਣਾ ਲੁੱਕ ਵਾਲੀ 'ਤੇ ਚਲਾ ਲਓ, ਆਵਾਜ਼ ਦਾ ਹੀ ਦੁੱਗਣਾ ਫਰਕ ਪੈ ਜਾਂਦਾ ਹੈ। ਪਤਾ ਲੱਗ ਜਾਂਦਾ ਕਿ ਤੁਸੀਂ ਲੁੱਕ ਵਾਲੀ ਸੜਕ 'ਤੇ ਜਾ ਰਹੇ ਹੋ। ਜਦੋਂ ਕੰਕਰੀਟ ਵਾਲੀ 'ਤੇ ਗੱਡੀ ਚੜਾਉਂਦੇ ਹੋ ਤਾਂ ਗਰ ਗਰ ਟਾਇਰ ਉੱਡਦੇ ਨੇ, ਤੁਹਾਨੂੰ ਅੰਦਰ ਬੈਠਿਆਂ ਨੂੰ ਪਤਾ ਲੱਗਦਾ।
ਸੋ ਇਸ ਕਰਕੇ ਪਹਾੜੀ ਰਾਜਾਂ ਦੇ ਵਿੱਚ ਤਾਪਮਾਨ ਦੂਜੇ ਖੇਤਰਾਂ ਨਾਲੋਂ ਜ਼ਿਆਦਾ ਤੇਜ਼ੀ ਨਾਲ ਵਧ ਰਿਹਾ। ਡਾਕਟਰ ਗੁਰਿੰਦਰ ਕੌਰ ਲਿਖਦੇ ਨੇ ਕਿ ਜਿਸ ਕਾਰਨ ਗਲੇਸ਼ੀਅਰ ਤੇਜ਼ੀ ਨਾਲ ਪਿਘਲ ਰਹੇ ਨੇ। ਇਸ ਲਈ ਪਹਾੜੀ ਰਾਜਾਂ ਦੇ ਵਿੱਚ ਗੈਰ ਜ਼ਰੂਰੀ ਉਸਾਰੀਆਂ, ਚੌੜੀਆਂ ਸੜਕਾਂ, ਵੱਡੇ ਹੋਟਲ, ਫਲੈਟ ਜੋ ਬਣ ਰਹੇ ਨੇ, ਇਹਨਾਂ 'ਤੇ ਪੂਰਨ ਪਾਬੰਦੀ ਲਾਉਣੀ ਚਾਹੀਦੀ ਹੈ। ਨਦੀਆਂ ਦੇ ਉੱਤੇ ਬਹੁਮੁਖੀ ਯੋਜਨਾਵਾਂ ਦੀ ਉਸਾਰੀ ਪਹਾੜੀ ਖੇਤਰਾਂ ਦੀ ਸਮਰੱਥਾ ਅਨੁਸਾਰ ਹੋਣੀ ਚਾਹੀਦੀ ਹੈ। ਤਟਵਰਤੀ ਖੇਤਰਾਂ ਦੇ ਤਾਪਮਾਨ ਦੇ ਵਾਧੇ ਦੀ ਮਾਰ ਤੋਂ ਬਚਾਉਣ ਦੇ ਲਈ ਉਹਨਾਂ ਖੇਤਰਾਂ ਦੇ ਵਿੱਚ ਰਾਜ ਸਰਕਾਰਾਂ ਨੂੰ ਚਾਹੀਦਾ ਹੈ ਕਿ ਤਟਵਰਤੀ ਖੇਤਰਾਂ ਵਿਚਲੀ ਬਨਸਪਤੀ ਨੂੰ ਉਚੇਚੇ ਤੌਰ 'ਤੇ ਬਚਾਇਆ ਜਾਵੇ, ਕਿਉਂਕਿ ਕੁਦਰਤੀ ਆਫਤਾਂ ਰੋਕੂ ਸਾਧਨ ਨੇ ਇਹ, ਜੋ ਇਹਨਾਂ ਖੇਤਰਾਂ ਨੂੰ ਇੱਥੇ ਵਸੇ ਲੋਕਾਂ ਨੂੰ ਕੁਦਰਤੀ ਆਫਤਾਂ ਤੋਂ ਬਚਾਉਂਦੇ ਨੇ। ਹਰ ਖੇਤਰ ਦੇ ਵਿੱਚ ਸ਼ੀਸ਼ੇ ਤੇ ਕੰਕਰੀਟ ਦੀਆਂ ਇਮਾਰਤਾਂ ਬਣਾਉਣ ਦੀ ਥਾਂ 'ਤੇ ਸਥਾਨਕ ਤਕਨੀਕ ਤੇ ਲੋੜ ਅਨੁਸਾਰ ਇਮਾਰਤਾਂ ਬਣਾਉਣੀਆਂ ਚਾਹੀਦੀਆਂ ਨੇ। ਕੇਂਦਰ ਸਰਕਾਰ ਨੂੰ ਕੌਮਾਂਤਰੀ ਪੱਧਰ ਉੱਤੇ ਵੀ ਗਰੀਨ ਹਾਊਸ ਦੀ ਨਿਕਾਸੀ ਨੂੰ ਘੱਟ ਕਰਨ ਲਈ ਕੀਤੇ ਵਾਅਦੇ ਪੂਰੇ ਕਰਨ ਦੇ ਭਰਪੂਰ ਉਪਰਾਲੇ ਕਰਨੇ ਚਾਹੀਦੇ ਨੇ ਅਤੇ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਸੋ ਇਹ ਵਿਚਾਰ ਲਿਖੇ ਨੇ ਡਾਕਟਰ ਗੁਰਿੰਦਰ ਕੌਰ, ਜੋ ਸਾਬਕਾ ਪ੍ਰੋਫੈਸਰ ਨੇ ਜੀਓਗ੍ਰਾਫੀ ਵਿਭਾਗ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਸੋ ਉਮੀਦ ਹੈ ਤੁਹਾਨੂੰ ਇਹ ਗੱਲਬਾਤ ਪਸੰਦ ਆਈ ਹੋਵੇਗੀ। ਸੋ ਜ਼ਰੂਰ ਆਪਣੇ ਪੱਧਰ 'ਤੇ ਕੋਸ਼ਿਸ਼ ਕਰੋ ਕਿ ਜਿਹੜੇ ਰਵਾਇਤੀ ਰੁੱਖ ਨੇ ਜਾਂ ਕੋਈ ਵੀ ਸਜਾਵਟੀ ਰੁੱਖ ਨੇ, ਚਲੋ ਅਸ਼ੋਕੇ ਵੀ ਲਾ ਲਓ, ਕੁਛ ਨਾ ਕੁਛ ਤੇ ਫਾਇਦਾ ਹੈ ਉਹਨਾਂ ਚੀਜ਼ਾਂ ਦਾ। ਫੁੱਲਾਂ ਵਾਲੀਆਂ ਵੇਲਾਂ ਬੂਟੇ ਲਾਓ। ਸੋ ਜ਼ਰੂਰ ਇਸ ਦੇ ਵਿੱਚ ਇਹ ਬਹੁਤ ਪੁੰਨ ਵਾਲਾ ਕੰਮ ਹੈ ਜੇ ਤੁਸੀਂ ਆਪਣੇ ਕਿਸੇ ਖਾਸ ਦਿਨ 'ਤੇ ਆਪਣੇ ਖਾਸ ਪਿਆਰਿਆਂ ਦੀ ਯਾਦ ਦੇ ਵਿੱਚ ਵੀ ਕੋਈ ਬੂਟੇ ਲਾਓ। ਸੋ ਇਹ ਸੀ ਗੱਲਬਾਤ ਵਾਤਾਵਰਨ ਦੇ ਮੁਤੱਲਕ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਗੱਲਬਾਤ ਹੁੰਦੀ ਹੈ ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਜਾਂ ਕੁਛ ਵੀਡੀਓਜ਼ ਆਪਾਂ ਕਰਦੇ ਹਾਂ, ਉਹਨਾਂ ਦੇ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ 'ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ ਤੇ ਇਸੇ ਹੀ ਨੰਬਰ 'ਤੇ ਤੁਸੀਂ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਵੀ ਮੰਗਵਾ ਸਕਦੇ ਹੋ।